ਜਿੱਥੇ ਕਿ ਬੇਅੰਤੀ ਦੀ ਸਰਕਾਰ ਬਣਦੀ ਆ ਤੇ ਕੋਹ ਕੋਹ ਕੇ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ ਜਾਂਦਾ। ਸਾਡੇ ਸਿੱਖਾਂ ਨੂੰ ਐ ਹੁੰਦਾ ਕਿ ਉਹ ਫਲਾਨੇ ਦਾ ਮਰਿਆ ਕਾ ਕੀ ਹੋ ਗਿਆ, ਧੌਂਕੇ ਦਾ ਮਰਿਆ ਕੀ ਹੋ ਗਿਆ। ਇਸ ਕਰਕੇ ਇਹਨਾਂ ਬੁੱਚੜਾਂ ਹੌਸਲਾ ਜਿਹੜਾ ਦਿਨੋਂ ਦਿਨ ਵਧਦਾ ਜਾ ਰਿਹਾ ਕਿ ਕਮੇ ਜ਼ਾਲਮਾਂ ਨੇ ਤਸੀਹੇ ਦਿੱਤੇ ਆ, ਜਾਣੀ ਕਿ ਬਹੁਤ ਵੱਡਾ ਜਿਵੇਂ ਕੋਈ ਅਪਰਾਧੀ ਹੁੰਦਾ ਬੰਦਾ, ਇਹੋ ਜਿਹੇ ਅਪਰਾਧੀ ਨੂੰ ਤਸੀਹੇ ਨਹੀਂ ਦਿੰਦਾ ਜਿਹੋ ਜਿਹਾ ਕਿ ਨਰਿੰਦਰ ਦੀਪ ਸਿੰਘ ਨੂੰ ਦਿੱਤੇ ਆ। ਤੁਹਾਨੂੰ ਕੌਣ ਕਹਿੰਦਾ ਗਾ ਕਿ ਪੰਜਾਬ ਦੇ ਵਿੱਚ ਕੇਪੀਐਸ ਗਿੱਲ ਤੋਂ ਬਾਅਦ ਬੁੱਚੜ ਮੁੱਕ ਗਏ? ਉਹ ਸਵਰਨ ਘੋਟਣੇ ਦੀ ਰੂਹ ਆ ਜਿਹੜੀ, ਉਹ ਅੰਦਰ ਇਹਨਾਂ ਦੇ ਪ੍ਰਵੇਸ਼ ਕਰ ਚੁੱਕੀ ਆ। ਉਹੀ ਬੁੱਚੜਾਂ ਵਾਲਾ ਖੂਨ ਆ ਇਹਨਾਂ ਦੇ ਅੱਜ ਦੌੜਦਾ ਪਿਆਗਾ। ਸਿੱਖਾਂ ਦੀ ਖੂਨ ਦੀ ਹੋਲੀ ਖੇਡੀ ਜਾ ਰਹੀ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਉੱਨੀ ਸੌ ਅਠੱਤਰ ਤੋਂ ਸਟਾਰਟ ਹੋਈ ਆ। ਉੱਨੀ ਸੌ ਅਠੱਤਰ ਤੋਂ ਲੰਘਦਾ ਲੰਘਦਾ ਚੁਰਾਸੀ ਆਇਆ, ਚੁਰਾਸੀ ਤੋਂ ਲੰਘਦਾ ਨੱਬੇ ਬਾਨਵੇਂ ਦਾ ਦਹਾਕਾ ਲੰਘਿਆ ਇੱਕ। ਅੱਜ ਉਸ ਦਾ ਪੰਜ ਛੇ ਸਾਲ ਦਾ ਬੱਚਾ, ਪਾਪੀਓ, ਜ਼ਾਲਮੋ, ਬੁੱਚੜੋ, ਉਸ ਬੱਚੇ ਦਾ ਬਾਪ ਤੁਸੀਂ ਕਿੱਥੋਂ ਲਿਆ ਕੇ ਦਿਓਗੇ?
ਸ਼ੌਕ ਲੱਗਿਆ, ਉਹਦੇ ਕਰਕੇ ਹਾਰਟ ਸਟਾਪ ਹੋ ਗਿਆ ਜੀ। ਤੇ ਤੁਸੀਂ ਸੋਚ ਵੀ ਨਹੀਂ ਸਕਦੇ ਕਿੰਨੀ ਵਾਰ ਕਰੰਟ ਮਾਰਿਆ। ਬਾਡੀ ਦਾ ਕੋਈ ਅੰਗ ਨਹੀਂ ਜਿੱਥੇ ਕਰੰਟ ਨਾ ਮਾਰਿਆ ਹੋਵੇ।
ਤੇਰਾਂ ਵਾਰੀ ਕਰੰਟ, ਚੌਦਾਂ ਵਾਰੀ ਕਰੰਟ, ਸਤਾਰਾਂ ਵਾਰੀ ਕਰੰਟ, ਪੰਜ ਵਾਰੀ ਕਰੰਟ, ਚਾਰ ਵਾਰੀ ਕਰੰਟ, ਯਾਨੀ ਕਿ ਸਰੀਰ ਦਾ ਕੋਈ ਉਹ ਥਾਂ ਛੱਡਿਆ ਨਹੀਂ ਜ਼ਾਲਮਾਂ ਨੇ। ਪਤਾ ਨਹੀਂ ਅਗਲਾ ਨਿਸ਼ਾਨਾ ਕੌਣ ਹੋਊਗਾ, ਮੈਂ ਹੋ ਸਕਦਾ, ਤੁਸੀਂ ਹੋ ਸਕਦੇ ਹੋ। ਪਤਾ ਨਹੀਂ ਕਿਸ ਨੂੰ ਚੱਕ ਕੇ ਮਾਰ ਦੇਣ, ਕਿਹੜੇ ਵੇਲੇ ਚੱਕ ਕੇ ਮਾਰ ਦੇਣਾ। ਉਹਦੀ ਪਤਨੀ ਨੇ ਕਿਹਾਗਾ ਕਿ ਬਾਅਦ ਦੇ ਵਿੱਚ ਉਹਦਾ ਉਸ ਦੀ ਦਸਤਾਰ ਦੇ ਨਾਲ, ਪੱਗ ਦੇ ਨਾਲ ਗਲਾ ਘੋਟ ਕੇ ਮਾਰਿਆ ਗਿਆ। ਹੁਣ ਤੁਹਾਨੂੰ ਇੱਕ ਮੈਂ ਅੱਗੇ ਵੀਡੀਓ ਸੁਣਾਉਣਾ। ਤੁਹਾਨੂੰ ਕੌਣ ਕਹਿੰਦਾ ਗਾ ਕਿ ਪੰਜਾਬ ਦੇ ਵਿੱਚ ਕੇਪੀਐਸ ਗਿੱਲ ਤੋਂ ਬਾਅਦ ਬੁੱਚੜ ਮੁੱਕ ਗਏ? ਤੁਹਾਨੂੰ ਕਿਸੇ ਨੂੰ ਸ਼ੱਕ ਆ? ਜੇ ਤੁਹਾਨੂੰ ਨਹੀਂ ਸ਼ੱਕ ਆ, ਜੇ ਤੁਹਾਨੂੰ ਸ਼ੱਕ ਆ, ਉਹ ਵੀ ਤੁਹਾਡਾ ਕੱਢ ਦਿੰਨੇ ਆ ਕਿ ਪੰਜਾਬ ਦੇ ਪੁਲਿਸ ਦੇ ਵਿੱਚ ਬੁੱਚੜ ਮੁੱਕ ਗਏ। ਨਹੀਂ ਮੁੱਕ ਸਕਦੇ, ਕਿਉਂਕਿ ਇਹਨਾਂ ਦੇ ਅੰਦਰ ਆ ਕੇਪੀਐਸ ਗਿੱਲ ਦੀ ਰੂਹ ਆ ਜਿਹੜੀ, ਉਹ ਪ੍ਰਵੇਸ਼ ਕਰ ਚੁੱਕੀ ਆ। ਉਹ ਸਵਰਨ ਘੋਟਣੇ ਦੀ ਰੂਹ ਆ ਜਿਹੜੀ, ਉਹ ਅੰਦਰ ਇਹਨਾਂ ਦੇ ਪ੍ਰਵੇਸ਼ ਕਰ ਚੁੱਕੀ ਆ। ਉਹੀ ਬੁੱਚੜਾਂ ਵਾਲਾ ਖੂਨ ਆ ਇਹਨਾਂ ਦੇ ਅੱਜ ਦੌੜਦਾ ਪਿਆਗਾ।
ਇੱਥੇ ਨਰਿੰਦਰਜੀਤ ਸਿੰਘ ਦੀ ਗੱਲ ਨਹੀਂ, ਇੱਥੇ ਇੱਕ ਨਰਿੰਦਰ ਦੀ ਗੱਲ ਨਹੀਂ, ਪਤਾ ਨਹੀਂ ਇਹਨਾਂ ਨੇ ਕਿੰਨੇ ਨਰਿੰਦਰਜੀਤ ਸਿੰਘ ਮਾਰ ਦਿੱਤੇ ਆ, ਪਤਾ ਨਹੀਂ ਕਿੰਨੇ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਸਿੱਖ ਨੌਜਵਾਨਾਂ ਦਾ ਕਤਲੇਆਮ ਕਰ ਦਿੱਤਾਗਾ। ਇੱਥੇ ਇੱਕ ਨਹੀਂ, ਦੋ ਨਹੀਂ, ਸੈਂਕੜੇ ਦੀ ਗਿਣਤੀ ਨਹੀਂ, ਇੱਥੇ ਲੱਖਾਂ ਦੀ ਗਿਣਤੀ ਆ ਕਿ ਜਿਹੜੀ ਸਿੱਖਾਂ ਦੀ ਖੂਨ ਦੀ ਹੋਲੀ ਖੇਡੀ ਜਾ ਰਹੀ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਉੱਨੀ ਸੌ ਅਠੱਤਰ ਤੋਂ ਸਟਾਰਟ ਹੋਈ ਆ, ਉੱਨੀ ਸੌ ਅਠੱਤਰ ਤੋਂ ਲੰਘਦਾ ਲੰਘਦਾ ਚੁਰਾਸੀ ਆਇਆ, ਚੁਰਾਸੀ ਤੋਂ ਲੰਘਦਾ ਨੱਬੇ ਬਾਨਵੇਂ ਦਾ ਦਹਾਕਾ ਲੰਘਿਆ ਇੱਕ, ਜਿੱਥੇ ਕਿ ਬੇਅੰਤੀ ਦੀ ਸਰਕਾਰ ਬਣਦੀ ਆ ਤੇ ਕੋਹ ਕੋਹ ਕੇ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ ਜਾਂਦਾ। ਉਹ ਕਤਲੇਆਮ ਕਿਤੇ ਵੱਢ ਵੱਢ ਕੇ ਨਹਿਰਾਂ ਵਿੱਚ ਸੁੱਟਿਆ ਜਾਂਦਾ, ਕਿਤੇ ਦਰਿਆਵਾਂ ਵਿੱਚ ਰੋੜ੍ਹੇ ਜਾਂਦੇ ਆ, ਕਿਤੇ ਕਿਸੇ ਨਹਿਰ ਤੇ ਮੁਕਾਬਲਾ ਬਣਾਇਆ ਜਾਂਦਾ, ਕਿਤੇ ਖੇਤਾਂ ਵਿੱਚ ਜਾ ਕੇ ਜਿਹੜਾ ਮੁਕਾਬਲਾ ਬਣਾਇਆ ਜਾਂਦਾ, ਕਹਿ ਦਿੱਤਾ ਜਾਂਦਾ ਕਿ ਤੁਹਾਡਾ ਮੁੰਡਾ ਅੱਤਵਾਦੀ ਆ। ਤੇ ਹਾਲੇ ਤੱਕ ਉਹਨਾਂ ਦੀਆਂ ਲਾਸ਼ਾਂ ਨਹੀਂ ਮਿਲੀਆਂ, ਬੱਤੀ ਬੱਤੀ ਸਾਲ ਹੋ ਗਏ, ਪੈਂਤੀ ਪੈਂਤੀ ਸਾਲ, ਯਾਨੀ ਕਿ ਨੱਬੇ ਪਰਸੈਂਟ ਨੌਜਵਾਨਾਂ ਦੀਆਂ ਲਾਸ਼ਾਂ ਨਹੀਂ ਮਿਲੀਆਂ ਅਜੇ ਤੱਕ। ਉਹਨਾਂ ਦੀਆਂ ਮਾਵਾਂ, ਉਹਨਾਂ ਦੇ ਪਿਓ ਇਸ ਜਹਾਨ ਤੋਂ ਤੁਰ ਗਏ ਆਪਣੇ ਪੁੱਤਰਾਂ ਨੂੰ ਉਡੀਕਦੇ ਉਡੀਕਦੇ ਕਿ ਸਾਡਾ ਪੁੱਤ ਅਜੇ ਵੀ ਆਇਆ, ਅੱਜ ਵੀ ਆਇਆ, ਪਰ ਆਉਣਾ ਕਿੱਥੇ ਸੀ? ਇਹਨਾਂ ਜ਼ਾਲਮ ਪੁਲਿਸ ਵਾਲਿਆਂ ਨੇ, ਇਹਨਾਂ ਪੁਲਿਸ ਵਾਲੇ ਗੁੰਡਿਆਂ ਨੇ ਉਹਨਾਂ ਨੂੰ ਨਹਿਰਾਂ ਦੇ ਵਿੱਚ ਤੋਰ ਦਿੱਤਾ। ਭਾਈ ਜਸਵੰਤ ਸਿੰਘ ਖਾਲੜਾ ਤੁਹਾਡੇ ਯਾਦ ਆ, ਜਿਹਨੇ ਕਿ ਪੱਚੀ ਹਜ਼ਾਰ ਸ਼ਨਾਖਤ ਕੀਤੀ ਸੀ ਕਿ ਪੱਚੀ ਹਜ਼ਾਰ ਜਿਹੜੀਆਂ ਕਿ ਬੇਸ਼ਨਾਖਤ ਲਾਸ਼ਾਂ ਕਹਿ ਕੇ ਸਾੜ ਰਹੀ ਸੀ ਪੁਲਿਸ ਕਿ ਇਹ ਲਾਸ਼ਾਂ ਦੀ ਕੋਈ ਸ਼ਨਾਖਤ ਨਹੀਂ ਕਰ ਰਿਹਾ। ਪਰ ਜਸਵੰਤ ਸਿੰਘ ਖਾਲੜੇ ਨੇ ਦੱਸਿਆ ਕਿ ਇੱਥੇ ਭਾਈ ਗੁਰਬਚਨ ਸਿੰਘ ਮਾਨੋ ਚਾਹਲ ਦੀ ਮਾਤਾ ਵੀ ਆ, ਅੱਸੀ ਸਾਲ ਦੀ ਮਾਤਾ ਵੀ ਆ, ਇੱਥੇ ਸਾਡੇ ਨੌਜਵਾਨ ਵੀ ਆ, ਇੱਥੇ ਸਾਡੇ ਬਜ਼ੁਰਗ ਵੀ ਆ, ਪਰ ਸਭ ਤੋਂ ਜ਼ਿਆਦਾ ਲਾਸ਼ਾਂ ਉੱਥੇ ਕਿਹਦੀਆਂ ਸੀ? ਉਹ ਸੀ ਨੌਜਵਾਨਾਂ ਦੀਆਂ ਲਾਸ਼ਾਂ। ਪਤਾ ਲੱਗਿਆ ਕਿ ਬੁੱਚੜਾਂ ਨੂੰ ਅਸੀਂ ਫਸਾਂਗੇ ਤੇ ਚੱਕ ਕੇ ਭਾਈ ਜਸਵੰਤ ਸਿੰਘ ਖਾਲੜੇ ਨੂੰ ਤੇ ਅੱਜ ਲਾਸ਼ ਬਣਾ ਦਿੱਤਾ। ਅੱਜ ਤੱਕ ਜਸਵੰਤ ਸਿੰਘ ਖਾਲੜਾ ਨਹੀਂ ਲੱਭਿਆ। ਬੱਤੀ ਸਾਲ ਬੀਤ ਚੁੱਕੇ ਨੇ ਉਹਨਾਂ ਗੱਲਾਂ ਨੂੰ। ਉਹੀ ਅੱਜ ਜਿਹੜੀ ਕਿ ਪੁਲਿਸ ਆ, ਉਹੀ ਗੁੰਡਾ ਬਣੀ ਹੋਈ ਆ ਕਿ ਪੁਲਿਸ ਅੱਜ ਕਿਤੇ ਜਸਨਦੀਪ ਸਿੰਘ ਨੂੰ ਮਾਰਦੀ ਆ, ਕਿਤੇ ਉਹਦੇ ਸੱਤ ਗੋਲੀਆਂ ਮਾਰ ਕੇ ਮਾਰ ਦਿੰਦੀ ਆ, ਕਿਤੇ ਕਰਨਲ ਪਰਿਵਾਰ ਨੂੰ ਕੁੱਟ ਦਿੰਦੀ ਆ, ਇੱਕ ਫੌਜ ਦੇ ਵਿੱਚ ਕਰਨਲ ਹੋਵੇ। ਅਸੀਂ ਤੁਸੀਂ ਕਾਹਦੇ ਵਿੱਚ ਆ ਰਹੇ ਆ? ਕਿਤੇ ਯੂਪੀ ਦੇ ਵਿੱਚ ਜਾ ਕੇ ਮੁੰਡੇ ਮਾਰੇ ਜਾਂਦੇ ਆ, ਕਿਤੇ ਨਰਿੰਦਰਜੀਤ ਸਿੰਘ ਬਠਿੰਡੇ ਤੋਂ ਮਾਰਿਆ ਜਾਂਦਾਗਾ, ਕਿਤੇ ਸਿੱਧਵਾਂ ਵਾਲਾ ਮੁੰਡਾ ਮਾਰਿਆ ਜਾਂਦਾ, ਜਸਪਾਲ ਸਿੰਘ ਸਿੱਧਵਾਂ, ਚੌੜ ਸਿੱਧਵਾਂ ਵਾਲਾ। ਇੱਥੇ ਇੱਕ ਨਹੀਂ ਕਿ ਲੱਖਾਂ ਦੀ ਕਹਾਣੀ ਹੈ, ਮੈਂ ਤੁਹਾਨੂੰ ਉਹ ਗਿਣ ਕੇ ਨਹੀਂ ਦੱਸ ਸਕਦਾ ਕਿ ਇਹਨਾਂ ਜ਼ਾਲਮ ਬੁੱਚੜ ਵਾਲਿਆਂ ਨੇ ਕਿੰਨੇ ਕੁ ਨੌਜਵਾਨ ਖਪਾਤੇ, ਕਿੰਨੇ ਕੁ ਬਜ਼ੁਰਗ ਖਪਾਤੇ, ਕਿੰਨੀਆਂ ਕੁ ਸਾਡੀਆਂ ਮਾਵਾਂ ਭੈਣਾਂ ਖਪਾ ਦਿੱਤੀਆਂ। ਇੱਥੇ ਅਸੀਂ ਲਾਸ਼ਾਂ ਦੀ ਗਿਣਤੀ ਨਹੀਂ ਕਰ ਸਕਦੇ, ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ। ਇਸ ਕਰਕੇ ਅਸੀਂ ਭੜਕਦੇ ਭੜਕਦੇ ਕਦੇ ਉਹ ਸਰਕਾਰ ਬਦਲ ਲੈਂਦੇ ਆ, ਕਦੇ ਉਹ ਬਦਲ ਲੈਂਦੇ ਆ। ਜਿਹੜੀ ਅਸੀਂ ਸਰਕਾਰਾਂ ਬਦਲਦੇ ਆ, ਉਹ ਘੱਟ ਉਦੋਂ ਜ਼ੁਲਮ ਜ਼ਿਆਦਾ ਵੱਧ ਕਰਦੇ ਆ, ਉਦੋਂ ਜ਼ਿਆਦਾ ਜ਼ੁਲਮ ਵੱਧ ਕਰਦੀਆਂ। ਇਹ ਸਾਡਾ ਸਿੱਖਾਂ ਦਾ ਕੀ ਕਸੂਰ ਆ? ਕਿ ਸਿੱਖਾਂ ਦਾ ਇਹ ਕਸੂਰ ਆ ਕਿ ਸਿੱਖ ਪੰਜਾਬ ਦੇ ਵਿੱਚ ਕਿਉਂ ਜਨਮ ਲੈ ਲਿਆ ਸਿੱਖਾਂ ਨੇ? ਸਿੱਖਾਂ ਦਾ ਇਹ ਕਸੂਰ ਆ ਕਿ ਤੁਸੀਂ ਤਰਾਨਵੇਂ ਪਰਸੈਂਟ ਕੁਰਬਾਨੀਆਂ ਕਿਉਂ ਦਿੱਤੀਆਂ ਇਸ ਹਿੰਦੁਸਤਾਨ ਦੇ ਖਾਤਰ? ਸਿੱਖਾਂ ਦਾ ਇਹ ਕਸੂਰ ਆ ਕਿ ਤੁਸੀਂ ਪੰਜਾਬੀ ਬੋਲਦੇ ਇਲਾਕੇ, ਤੁਸੀਂ ਪੰਜਾਬ ਦੇ ਲਈ ਮੋਰਚੇ ਕਿਉਂ ਲਾਏ ਨੇ? ਸਿੱਖਾਂ ਦਾ ਇਹ ਕਸੂਰ ਆ ਕਿ ਤੁਸੀਂ ਪੰਜਾਬ ਦੇ ਲਈ, ਆਪਣੇ ਅਕੀਦੇ ਲਈ, ਆਪਣੀ ਹੋਂਦ ਦੇ ਲਈ ਲੜਾਈ ਹੈ ਜਿਹੜੀ ਤੁਸੀਂ ਉਹ ਜਾਰੀ ਰੱਖੀ ਆ। ਤੁਸੀਂ ਆਪਣੀ ਪੱਗ ਬਚਾ ਕੇ ਰੱਖੀ ਆ, ਤੁਸੀਂ ਕੇਸ ਦਾੜ੍ਹਾ ਬਚਾ ਕੇ ਰੱਖਿਆਗਾ, ਤੁਸੀਂ ਪੰਜਾਬ ਦੀ ਹੋਂਦ ਨੂੰ ਬਚਾ ਕੇ ਰੱਖਿਆਗਾ। ਇਹ ਸਿੱਖਾਂ ਦੀ ਗਲਤੀ ਆ, ਇਹ ਸਿੱਖ ਹੋਣ ਦੀ ਗਲਤੀ ਆ। ਇਸ ਕਰਕੇ ਜਿਹੜੇ ਬੁੱਚੜ ਨੇ ਨਿੱਤ ਜਿਹੜਾ ਨੌਜਵਾਨਾਂ ਦੀ ਹੋਲੀ ਖੇਡ ਰਹੇ ਨੇ। ਹੁਣ ਨਰਿੰਦਰ ਦੀਪ ਆ ਜਿਹੜਾ ਬਠਿੰਡੇ ਵਾਲਾ ਨੌਜਵਾਨ ਮਾਰਿਆ ਗਿਆ, ਘਰਦਿਆਂ ਨੂੰ ਅੱਜ ਰੌਂਗਟੇ ਖੜੇ ਕਰਨ ਵਾਲੀ ਕਹਾਣੀ ਆ, ਕਿਉਂਕਿ ਅੱਜ ਉਸ ਦਾ ਪੰਜ ਛੇ ਸਾਲ ਦਾ ਬੱਚਾ, ਪਾਪੀਓ, ਜ਼ਾਲਮੋ, ਬੁੱਚੜੋ, ਉਸ ਬੱਚੇ ਦਾ ਬਾਪ ਤੁਸੀਂ ਕਿੱਥੋਂ ਲਿਆ ਕੇ ਦਿਓਗੇ? ਤੁਸੀਂ ਅਥਾਹ ਕਰ ਦਿੱਤੀ, ਤੁਸੀਂ ਇੱਕ ਬੁੱਚੜਪਣੇ ਦੀ ਹੱਦ ਵੀ ਮੁਕਾ ਦਿੱਤੀ ਕਿ ਤੁਸੀਂ ਜੇਕਰ ਤੁਹਾਨੂੰ ਕੋਈ ਲੱਗਦਾ ਬੰਦਾ ਕਿ ਭਾਈ ਕਿਸੇ ਉੱਤੇ ਆਹ ਇਲਜ਼ਾਮ ਆ ਕਿ ਉਹਦਾ ਤੁਸੀਂ ਕੁੱਟ-ਕੁੱਟ ਕੇ ਉਹਨੂੰ ਮਾਰਦੇ ਹੋ, ਤੁਸੀਂ ਉਹਦਾ ਗਲਾ ਘੁੱਟ ਕੇ ਮਾਰਦੇ ਹੋ, ਉਹਨੂੰ ਤੁਸੀਂ ਕਰੰਟ ਲਾ ਕੇ ਮਾਰਦੇ ਹੋ, ਉਹਦੇ ਤੁਸੀਂ ਗੋਲੀਆਂ ਮਾਰ ਕੇ ਮਾਰ ਦਿੰਦੇ ਹੋ। ਸਾਡੇ ਸਿੱਖ ਨਹੀਂ ਬੋਲਦੇ। ਇਸ ਕਰਕੇ ਜਿਹੜਾ ਇਹ ਪੁਲਿਸ ਦੀ ਜਿਹੜਾ ਅਤਿਆਚਾਰ ਵਧਿਆ ਹੈਗਾ, ਸਾਡੇ ਸਿੱਖਾਂ ਨੂੰ ਐ ਹੁੰਦਾ ਕਿ ਉਹ ਫਲਾਨੇ ਦਾ ਮਰਿਆਗਾ ਕੀ ਹੋ ਗਿਆ, ਧੌਂਕੇ ਦਾ ਮਰਿਆ ਕੀ ਹੋ ਗਿਆ। ਇਸ ਕਰਕੇ ਇਹਨਾਂ ਬੁੱਚੜਾਂ ਹੌਸਲਾ ਜਿਹੜਾ ਦਿਨੋਂ ਦਿਨ ਵਧਦਾ ਜਾ ਰਿਹਾ। ਪਹਿਲਾਂ ਤੁਹਾਨੂੰ ਮੈਂ ਨਰਿੰਦਰਜੀਤ ਸਿੰਘ ਜਿਹੜਾ ਕਿ ਕਰੰਟ ਲਾ ਕੇ ਮਾਰਿਆ ਨੌਜਵਾਨ ਬਠਿੰਡਾ ਦੇ ਸੀਆਈਏ ਸਟਾਫ ਦੇ ਜਿਹੜੇ ਕਿ ਗੁੰਡਿਆਂ ਵੱਲੋਂ, ਦਰਿੰਦਿਆਂ ਵੱਲੋਂ, ਬੁੱਚੜਾਂ ਵੱਲੋਂ, ਉਹਦੀ ਪਤਨੀ ਦੀ ਪਹਿਲਾਂ ਤੁਹਾਨੂੰ ਮੈਂ ਗੱਲਬਾਤ ਸੁਣਾਉਣਾ ਕਿ ਕਿਵੇਂ ਜ਼ਾਲਮਾਂ ਨੇ ਤਸੀਹੇ ਦਿੱਤੇ ਆ, ਜਾਣੀ ਕਿ ਬਹੁਤ ਵੱਡਾ ਜਿਵੇਂ ਕੋਈ ਅਪਰਾਧੀ ਹੁੰਦਾ ਬੰਦਾ, ਇਹੋ ਜਿਹੇ ਅਪਰਾਧੀ ਨੂੰ ਤਸੀਹੇ ਨਹੀਂ ਦਿੰਦਾ ਜਿਹੋ ਜਿਹਾ ਕਿ ਨਰਿੰਦਰਦੀਪ ਸਿੰਘ ਨੂੰ ਦਿੱਤੇ ਆ। ਪਹਿਲਾਂ ਤੁਹਾਨੂੰ ਗੱਲਬਾਤ ਸੁਣਾਉਂਦੇ ਆ, ਫਿਰ ਅੱਗੇ ਗੱਲਬਾਤ ਕਰਦੇ ਆ।
ਮੇਰੇ ਕੋਲ ਰਿਪੋਰਟ ਹੈ, ਹਾਂ, ਤੁਹਾਡੇ ਸਾਹਮਣੇ ਰਿਪੋਰਟ ਮੈਂ ਸ਼ੇਅਰ ਕਰ ਰਹੀ ਹਾਂ, ਪਲੀਜ਼ ਤੁਸੀਂ ਜ਼ੂਮ ਕਰਕੇ ਦਿਖਾ ਦਿਓ ਸਾਡੀ ਸਾਰੀ ਆਡੀਅੰਸ ਨੂੰ। ਮੇਨ ਕਾਜ਼ ਆਫ ਡੈਥ ਹੈਗਾ ਇਲੈਕਟ੍ਰਿਸਿਟੀ ਸ਼ੌਕ।
ਸ਼ੌਕ ਲੱਗਿਆ, ਉਹਦੇ ਕਰਕੇ ਹਾਰਟ ਸਟਾਪ ਹੋ ਗਿਆ।
ਜੀ।
ਤੇ ਤੁਸੀਂ ਸੋਚ ਵੀ ਨਹੀਂ ਸਕਦੇ ਕਿੰਨੀ ਵਾਰ ਕਰੰਟ ਮਾਰਿਆ। ਬਾਡੀ ਦਾ ਕੋਈ ਅੰਗ ਨਹੀਂ ਜਿੱਥੇ ਕਰੰਟ ਨਾ ਮਾਰਿਆ ਹੋਵੇ।
ਅੱਛਾ।
ਸਿਰ ਤੋਂ ਲੈ ਕੇ ਪੈਰ ਤੱਕ ਕੋਈ ਇਹੋ ਜਿਹੀ ਥਾਂ ਨਹੀਂ ਜਿੱਥੇ ਕਰੰਟ ਨਾ ਵੱਜਿਆ ਹੋਵੇ।
ਅੱਛਾ।
ਸਾਡੇ ਕੋਲ ਡਾਇਗਰਾਮੈਟਿਕ ਰਿਪੋਰਟ ਵੀ ਹੈ।
ਹੂੰ।
ਕੁਝ ਚੀਜ਼ਾਂ ਮੈਂ ਆਪਣੇ ਦਰਸ਼ਕਾਂ ਨੂੰ ਨਹੀਂ ਦਿਖਾ ਸਕਦੀ, ਤੁਹਾਨੂੰ ਦਿਖਾ ਦਿੰਦੀ ਹਾਂ, ਤੁਸੀਂ ਦੱਸ ਦਿਓ। ਜਿੰਨੇ ਟਾਈਮ ਕਰੰਟ ਵੱਜੇ ਆ, ਅੱਖਾਂ 'ਚ ਤੇਰਾਂ ਵਾਰ, ਪ੍ਰਾਈਵੇਟ ਆਰਗਨਸ 'ਚ ਤੇਰਾਂ ਵਾਰ, ਲੱਤ 'ਚ ਪੰਜ ਵਾਰ, ਰਾਈਟ ਤੇ ਚੌਦਾਂ ਵਾਰ, ਸਿਰ ਦੇ ਉੱਪਰ ਸਤਾਰਾਂ ਵਾਰ।
ਜੀ। ਹੂੰ। ਹੂੰ। ਜੀ।
ਬਿਲਕੁਲ ਰਿਪੋਰਟ ਹੈ, ਡਾਇਗਰਾਮ ਬਣਿਆ ਹੋਇਆ ਦੇਖੋ।
ਹੂੰ।
ਮਤਲਬ ਸਰੀਰ ਦਾ ਕੋਈ ਅੰਗ ਨਹੀਂ ਜਿੱਥੇ ਕਰੰਟ ਨਾਲ ਅਟੈਕ ਨਾ ਹੋਇਆ ਹੋਵੇ। ਪਤਾ ਨਹੀਂ ਉਹਨਾਂ ਨੇ ਕਿਵੇਂ ਬਰਦਾਸ਼ਤ ਕੀਤਾ ਹੋਣਾ।
ਹੂੰ।
ਸੋਚ ਕੇ ਵੀ ਖੌਫ ਆਉਂਦਾ, ਡਰ ਆਉਂਦਾ ਵੀ ਇੱਕ ਬੰਦਾ, ਇੱਕ ਕਰੰਟ ਵੀ ਲੱਗ ਜਾਂਦਾ ਨਾ ਸਾਨੂੰ ਘਰੇ, ਸਾਡੀ ਰੂਹ ਕੰਬ ਜਾਂਦੀ ਹੈ। ਸੋਚੋ ਉਹਨਾਂ ਨੂੰ ਕਿਸ ਕਦਰ ਕਿੰਨਾ ਟੌਰਚਰ ਕੀਤਾ ਹੋਣਾ, ਕਿੱਥੇ ਕਿੱਥੇ ਕਰੰਟ ਦਿੱਤਾ ਹੋਣਾ, ਕੀ ਕੁਛ ਨਹੀਂ ਕਿਹਾ ਹੋਣਾ, ਕਿੰਨਾ ਟੋਲਰੇਟ ਕੀਤਾ ਹੋਣਾ।
ਹੂੰ।
ਅਜੇ ਇੱਥੇ ਹੀ ਬਸ ਨਹੀਂ, ਅੱਗੇ ਤੁਹਾਨੂੰ ਹੋਰ ਸੁਣਾਉਣੇ ਰੌਂਗਟੇ ਖੜੇ ਕਰਨ ਵਾਲੀ ਕਹਾਣੀ। ਇਹ ਤੁਸੀਂ ਸੁਣ ਲਈ। ਤੇਰਾਂ ਵਾਰੀ ਕਰੰਟ, ਚੌਦਾਂ ਵਾਰੀ ਕਰੰਟ, ਸਤਾਰਾਂ ਵਾਰੀ ਕਰੰਟ, ਪੰਜ ਵਾਰੀ ਕਰੰਟ, ਚਾਰ ਵਾਰੀ ਕਰੰਟ, ਯਾਨੀ ਕਿ ਸਰੀਰ ਦਾ ਕੋਈ ਉਹ ਥਾਂ ਛੱਡਿਆ ਨਹੀਂ ਜ਼ਾਲਮਾਂ ਨੇ ਜਿੱਥੇ ਕਿ ਕਰੰਟ ਦੇ ਨਾਲ ਨਾ ਸਾੜਿਆ ਹੋਵੇ। ਤਾਂ ਬੰਦਾ ਫਿਰ ਕਿਵੇਂ ਬਚੂਗਾ? ਹੁਣ ਤੁਸੀਂ ਦ- ਦੱਸੋ ਕਿ ਮੈਂ ਉਹਦੀ ਪਤਨੀ ਨੂੰ ਧੰਨ ਜਾਣਦਾ ਅਜੇ ਵੀ ਕਿ ਜਿਹੜੀ ਇਹ ਚੀਜ਼ਾਂ ਸਭ ਕੁਝ ਦੱਸ ਰਹੀ ਆ। ਬੰਦੇ ਦਾ ਜਿਹੜਾ ਆਪਾਂ ਕਹਿੰਦੇ ਕਿ ਲੂੰ ਕੰਡਾ ਖੜਾ ਹੋ ਜਾਂਦਾ ਗੱਲਾਂ ਸੁਣ ਕੇ ਕਿ ਇੰਨੇ ਵਾਰੀ ਕਰੰਟ, ਜ਼ਾਲਮੋ ਤੁਸੀਂ ਤਰਸ ਨਹੀਂ ਖਾਦਾ। ਦੱਸੋ, ਐਡਾ ਵੱਡਾ ਕਿ ਉਹ ਅੱਤਵਾਦੀ ਸੀ, ਐਡਾ ਵੱਡਾ ਕਿ ਉਹ ਕ੍ਰਿਮੀਨਲ ਬੰਦਾ ਸੀ, ਤੇ ਜੇ ਬੰਦਾ ਕ੍ਰਿਮੀਨਲ ਵੀ ਹੋਵੇ ਤੇ ਬੁੱਚੜੋ ਇੰਨੀ ਹੱਦ ਦਾ ਕੋਈ ਕਰਦਾ ਨਹੀਂ। ਇਹ ਆ ਸਾਡੀ ਪੰਜਾਬ ਦੀ ਪੁਲਿਸ ਆ, ਇਹ ਆ ਖਾਕੀ ਵਰਦੀ, ਖਾਕੀ ਵਰਦੀ ਵਾਲੇ ਗੁੰਡੇ। ਇਹਨਾਂ ਗੁੰਡਿਆਂ ਨੇ ਅੱਤ ਮਚਾਈ ਹੋਈ ਆ। ਪਤਾ ਨਹੀਂ ਅਗਲਾ ਨਿਸ਼ਾਨਾ ਕੌਣ ਹੋਊਗਾ, ਮੈਂ ਹੋ ਸਕਦਾ, ਤੁਸੀਂ ਹੋ ਸਕਦੇ ਹੋ। ਪਤਾ ਨਹੀਂ ਕਿਸ ਨੂੰ ਚੱਕ ਕੇ ਮਾਰ ਦੇਣ, ਕਿਹੜੇ ਵੇਲੇ ਚੱਕ ਕੇ ਮਾਰ ਦੇਣਾ। ਇਹਨਾਂ ਨੂੰ ਪ੍ਰੂਫ ਕੋਈ ਨਹੀਂ ਚਾਹੀਦਾ, ਕਿਉਂਕਿ ਇਹਨਾਂ ਨੂੰ ਪਤਾ ਕਿ ਸਾਡੀ ਪਿੱਠ ਤੇ ਸਰਕਾਰ ਖੜੀ ਆ, ਸਾਡੀ ਪਿੱਠ ਤੇ ਵੱਡੇ ਵੱਡੇ ਅਫਸਰ ਖੜੇ ਆ, ਲੀਡਰ ਖੜੇ ਆ, ਸਾਨੂੰ ਕੁਝ ਹੋਣ ਨਹੀਂ ਦਿੰਦੇ। ਇੱਥੇ ਸੀਬੀਆਈ ਦੀਆਂ ਇਨਕੁਆਇਰੀਆਂ ਹੋਣਗੀਆਂ, ਕੋਰਟਾਂ ਦੇ ਵਿੱਚ ਜਾ ਚੱਲਿਆ ਜਾਊਗਾ, ਪਤਾ ਨਹੀਂ ਕਿੰਨੇ ਕਿੰਨੇ ਸਾਲ ਲੱਗਣਗੇ, ਤੀਹ ਤੀਹ ਸਾਲ ਲੱਗ ਜਾਂਦੇ ਇੱਥੇ। ਸਾਡੀਆਂ ਕੋਰਟਾਂ ਤੇ ਇਨਸਾਫ ਸਾਨੂੰ ਤੀਹ ਤੀਹ ਬੱਤੀ ਬੱਤੀ ਸਾਲਾਂ, ਚਾਲੀ ਚਾਲੀ ਸਾਲਾਂ ਬਾਅਦ ਜਾ ਕੇ ਮਿਲਦਾ। ਪਰ ਇੱਕ ਇਹ ਤੁਸੀਂ ਦੇਖ ਲਓ ਕਿ ਇਸ ਤੋਂ ਵੱਧ ਜ਼ੁਲਮ ਬੰਦਾ ਕਿਹੜੀ ਪੁਲਿਸ ਕਰ ਸਕਦੀ ਹੈ, ਕਿਹੜੇ ਦੇਸ਼ ਦੀ ਕਰ ਸਕਦੀ ਆ। ਜੇਕਰ ਤੁਹਾਨੂੰ ਇਹ ਗੱਲ ਪੁੱਛਣੀ ਪੈ ਜੇ ਤਾਂ ਤੁਹਾਨੂੰ ਇਹ ਕਹਿਣਾ ਪਊਗਾ ਪੰਜਾਬ ਦੀ।
ਪੰਜਾਬ ਦੀ ਪੁਲਿਸ ਸਭ ਤੋਂ ਵੱਧ ਤਸ਼ੱਦਦ ਕਰ ਸਕਦੀ ਆ, ਇਸ ਤੋਂ ਉੱਪਰ ਕੋਈ ਨਹੀਂ, ਕਿਸੇ ਦੇਸ਼ ਦੀ ਨਹੀਂ ਕਰ ਸਕਦੀ ਜਿੰਨਾ ਕਿ ਪਲ- ਪੰਜਾਬ ਪੁਲਿਸ ਦੇ, ਜਿਹੜੇ ਕਿ ਭਰਤੀ ਵੀ ਕਹਿੰਦੇ ਆ ਕਿ ਅਸੀਂ ਸਿੱਖਾਂ ਦੇ ਘਰ ਜੰਮੇ ਆ। ਤੁਸੀਂ ਸਿੱਖਾਂ ਦੇ ਘਰ ਨਹੀਂ, ਮੈਂ ਕਹਿੰਦਾ ਤੁਸੀਂ ਔਰੰਗਜ਼ੇਬ ਦੀ ਔਲਾਦ ਹੋ। ਤੁਸੀਂ ਸਿੱਖਾਂ ਦੇ ਘਰ ਨਹੀਂ ਜੰਮੇ, ਸਿੱਖਾਂ ਦੇ ਨਾਂ ਤੇ ਇੱਕ ਕਲੰਕ ਜ਼ਰੂਰ ਹੋ। ਕਲੰਕ ਖੱਟ ਕੇ ਤੁਸੀਂ ਇੱਥੇ ਬੁੱਚੜੋ ਚਲਿਆ ਜਾਣਾ, ਤੁਹਾਡੀਆਂ ਫੀਤੀਆਂ ਸਭ ਕੁਝ ਇੱਥੇ ਰਹਿ ਜਾਣਾ। ਜੇਕਰ ਤੁਹਾਨੂੰ ਪਾਵਰ ਖੁੱਲ੍ਹ ਦੇ ਦਿੱਤੀ, ਇਹਦਾ ਮਤਲਬ ਇਹ ਥੋੜੀ ਆ ਕਿ ਤੁਸੀਂ ਕਿਸੇ ਨੂੰ ਕਰੰਟ ਲਾ ਲਾ ਕੇ ਇਸ ਤਰ੍ਹਾਂ ਜਲੀਲ ਕਰ ਕਰਕੇ ਉਹਦਾ ਗਲਾ ਘੋਟ ਕੇ ਮਾਰੋ। ਉਹਦੀ ਪਤਨੀ ਨੇ ਕਿਹਾਗਾ ਕਿ ਬਾਅਦ ਦੇ ਵਿੱਚ ਉਹਦਾ ਉਸ ਦੀ ਦਸਤਾਰ ਦੇ ਨਾਲ, ਪੱਗ ਦੇ ਨਾਲ ਗਲਾ ਘੋਟ ਕੇ ਮਾਰਿਆ ਗਿਆ। ਹੁਣ ਤੁਹਾਨੂੰ ਇੱਕ ਮੈਂ ਅੱਗੇ ਵੀਡੀਓ ਸੁਣਾਉਣਾ ਉਸ ਨੌਜਵਾਨ ਦੀ, ਜਿਹੜਾ ਉਸ ਮੌਕੇ ਜਿਹੜਾ ਨਾਲ ਸੀ, ਜਿਹਨੇ ਵੀਡੀਓ ਦੱਸਿਆ ਸਭ ਕੁਝ। ਪਹਿਲਾਂ ਉਹ ਸੁਣਾਉਣੇ ਆ, ਫਿਰ ਅੱਗੇ ਗੱਲਬਾਤ ਕਰਦੇ ਆ।
ਜੀ ਵੀ ਐਂ ਕਰਕੇ ਅੰਕਲ ਜੀ ਐਕਸੀਡੈਂਟ ਹੋ ਗਿਆ, ਵੀ ਇਹਦੇ ਸਰੀਰ ਤੇ ਤਾਂ ਕੋਈ ਸੱਟ ਨਹੀਂ ਹੈਗੀ, ਪਰ ਤੁਸੀਂ ਆ ਜਾਓ ਵੀ ਇੱਥੇ ਐਮਰਜੈਂਸੀ 'ਚ ਦਾਖਲ ਆ। ਉਦੋਂ ਬਾਅਦ ਜੀ ਮੈਂ ਉੱਥੋਂ ਚਲਿਆ ਗਿਆ ਜੀ ਡਰਦਾ, ਕਿਉਂਕਿ ਮੈਨੂੰ ਇਹਨਾਂ ਨੇ ਕਿਹਾ ਸੀ ਵੀ ਜੇ ਤੂੰ ਨਾ ਗਿਆ ਤੇਰੇ ਤੇ ਪਰਚਾ ਦੇਵਾਂਗੇ।
ਜਿਹੜੇ ਨੌਜਵਾਨ ਦੀ ਤੁਹਾਨੂੰ ਆਵਾਜ਼ ਸੁਣਾਈ ਹੈ, ਇਹ ਆ ਗਗਨਦੀਪ ਸਿੰਘ, ਜਿਸ ਨੇ ਜਾ ਕੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਈ ਕਿ ਤੁਸੀਂ ਉਹਨਾਂ ਦੇ ਪਰਿਵਾਰ ਨੂੰ ਜਾ ਕੇ ਕਹਿ ਦਿਓ ਕਿ ਉਹਦਾ ਐਕਸੀਡੈਂਟ ਹੋ ਗਿਆ ਨਰਿੰਦਰਦੀਪ ਸਿੰਘ ਦਾ। ਤਾਂ ਉਹਨੇ ਉਸ ਤਰ੍ਹਾਂ ਕਿਹਾ ਕਿ ਜੇਕਰ ਤੂੰ ਨਹੀਂ ਕਿਹਾ ਤਾਂ ਤੇਰੇ ਉੱਤੇ ਪਰਚਾ ਦਰਜ ਕਰ ਦੇਵਾਂਗੇ। ਤਾਂ ਉਹਨੇ ਵੀ ਦੱਸਿਆ ਕਿ ਉਹਦਾ ਵੀ ਕੰਨ ਦਾ ਪਰਦਾ ਪਾੜ ਦਿੱਤਾ, ਉਹਦੇ ਵੀ ਜਿਹੜਾ ਮੱਥੇ ਉੱਤੇ, ਸਿਰ ਦੇ ਉੱਤੇ, ਗੁਪਤ ਥਾਂ ਦੇ ਉੱਤੇ ਜਿਹੜਾ ਕਰੰਟ ਲਗਾਇਆ ਗਿਆ। ਆਖਰ ਉਹ ਨੂੰ ਫੇਰ ਜਿਹੜਾ ਕਿ ਭੁੱਚੋ ਮੰਡੀ ਕੰਨੀ ਲੈ ਗਏ ਤੇ ਉਸ ਤੋਂ ਪਹਿਲਾਂ ਜਿਹੜਾ ਕਿ ਨਰਿੰਦਰਦੀਪ ਸਿੰਘ ਦੀ ਜਿਹੜੀ ਮੌਤ ਹੋ ਜਾਂਦੀ ਆ। ਇਸ ਕਰਕੇ ਜਿਹੜਾ ਇਸ ਨੌਜਵਾਨ ਨੂੰ ਜਿਹੜਾ ਛੱਡਿਆ ਜਾਂਦਾ ਕਿ ਭਾਈ ਤੂੰ ਲਾਸ਼ ਉੱਥੇ ਤੱਕ ਪਹੁੰਚਾ ਦੇ ਜਿਹੜਾ ਹਸਪਤਾਲ ਦੇ ਵਿੱਚ ਆ। ਦੇਖੋ ਦਰਿੰਦਗੀ, ਐਦੂੰ ਵੱਧ ਦਰਿੰਦਗੀ ਕੀ ਹੋਊਗੀ? ਹੁਣ ਸ਼ਬਦ ਤੁਸੀਂ ਕੀ ਕਹੋਗੇ ਕਿ ਪੁਲਿਸ ਆਪਣਾ ਰਵੱਈਆ ਕਦੋਂ ਬਦਲੂਗੀ? ਕਿ ਇਹ ਜਾਂ ਖੂਨ ਦੀ ਪਿਆਸੀ ਆ ਤਾਂ ਇਹਨਾਂ ਨੂੰ ਕਹਿ ਦਿਓ ਕਿ ਭਾਈ ਸਿੱਖਾਂ ਦੇ ਮੁੰਡਿਆਂ ਨੂੰ ਇਕੱਠੇ ਕਰ ਲਓ ਜਾਂ ਪੰਜਾਬ ਦੇ ਉਹਨਾਂ ਲੋਕਾਂ ਨੂੰ ਇਕੱਠੇ ਕਰ ਲਓ, ਖੜਾ ਕੇ ਲਾਈਨ ਦੇ ਵਿੱਚ ਗੋਲੀਆਂ ਮਾਰ ਦਿਓ, ਬੰਬ ਨਾਲ ਉਡਾ ਦਿਓ, ਤੁਹਾਨੂੰ ਰੋ ਰੋ ਦਾ ਸਿਆਪਾ ਮੁੱਕ ਜੂਗਾ। ਅੱਜ ਅਸੀਂ ਨਰਿੰਦਰਦੀਪ ਨੂੰ ਰੋਂਦੇ ਆ, ਕਦੇ ਅਸੀਂ ਜਸਪ੍ਰੀਤ ਸਿੰਘ ਨੂੰ ਰੋਂਦੇ ਆ, ਕਦੇ ਅਸੀਂ ਫਲਾਣੇ ਸਿੰਘ ਨੂੰ ਰੋਂਦੇ ਆ, ਕਦੇ ਧਮਕੇ ਨੂੰ ਰੋਂਦੇ ਆ। ਅਸੀਂ ਇਹ ਖੱਟਿਆ, ਅਸੀਂ ਇਹ ਖੱਟਿਆ ਕਿ ਤੁਹਾਡੇ ਲਈ ਕੁਰਬਾਨੀਆਂ ਦਿੱਤੀਆਂ ਤੇ ਤੁਹਾਨੂੰ ਗੱਦੀਆਂ ਮਿਲੀਆਂ, ਤੁਹਾਨੂੰ ਕੁਰਸੀਆਂ ਮਿਲੀਆਂ ਉਹਨਾਂ ਕੁਰਬਾਨੀਆਂ ਵੱਟੇ, ਤੇ ਤੁਸੀਂ ਜਾਲਮ ਬਣ ਕੇ ਸਾਡੇ ਉੱਪਰ ਜਿਹੜਾ ਕਿ ਇਹੋ ਜਿਹਾ ਕਹਿਰ ਢਾਹ ਰਹੇ ਹੋ। ਤੇ ਹੁਣ ਤੁਹਾਨੂੰ ਉਹਨਾਂ ਦੀ ਇੱਕ ਹੋਰ ਪਤਨੀ ਦੀ ਜਿਹੜੀ ਵੀਡੀਓ ਉਹ ਸੁਣਾਉਣਾ, ਫਿਰ ਆਪਾਂ ਗੱਲਬਾਤ ਕਰਦੇ ਹਾਂ ਤੇ ਐਂਡ ਕਰਦੇ ਹਾਂ ਗੱਲ ਦਾ, ਤੇ ਕੀ ਆਖਰ ਹੋਇਆ ਤੇ ਕੀ ਅੱਗੇ ਹੋਣਾਗਾ।
ਕੁਝ ਸੁਣ ਰਹੀ ਹਾਂ, ਸਭ ਕੁਝ ਦੇਖ ਰਹੀ ਹਾਂ। ਅਸੀਂ ਇਸ ਚੀਜ਼ ਤੋਂ ਗੋ ਥਰੂ ਹੋ ਰਹੇ ਹਾਂ। ਬਹੁਤ ਕੁਝ ਹੋ ਰਿਹਾ ਹੈ, ਬਹੁਤ ਕੁਝ ਅਸੀਂ ਦੱਸ ਰਹੇ ਹਾਂ, ਬਹੁਤ ਕੁਝ ਅਸੀਂ ਨਹੀਂ ਵੀ ਦੱਸ ਪਾ ਰਹੇ ਹਾਂ ਤੁਹਾਨੂੰ, ਪਰ ਹੋ ਰਿਹਾ ਹੈ, ਬਹੁਤ ਕੁਝ ਹੋ ਰਿਹਾ ਹੈ।
ਬੈਕ ਐਂਡ ਤੇ, ਫਰੰਟ ਐਂਡ ਤੇ ਬਹੁਤ ਕੁਝ ਮਾਮਲਾ ਦਬਾਇਆ ਜਾ ਰਿਹਾ ਹੈ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੋਊਗਾ, ਹੋ ਰਿਹਾ ਹੈ, ਸਾਡੇ ਨਾਲ ਬਹੁਤ ਕੁਝ ਹੋ ਰਿਹਾ ਹੈ। ਕਿਧਰੋਂ ਫੋਨ ਆ ਰਿਹਾ ਹੈ, ਕੋਈ ਕਹਿੰਦਾ ਹੈ ਕਿ ਅਹ, ਘਰੇ ਡੈਥ ਹੋਈ ਹੈ, ਸਾਈਨ ਕਰ ਦਿਓ। ਇੱਦਾਂ ਦਾ ਮਾਮਲਾ ਵੀ ਤੁਸੀਂ ਚੁੱਪ ਹੋ ਜਾਓ, ਕਿਉਂ ਬੋਲਦੇ ਹੋ, ਕਿਉਂ ਮਿੱਟੀ ਰੋਲੀ ਜਾਂਦੇ ਹੋ, ਇੱਦਾਂ ਇੱਦਾਂ ਧਮਕੀਆਂ ਦਿੱਤੀ ਜਾਂਦੀਆਂ।
ਦੇਖੋ, ਇੱਕ ਤਾਂ ਨੌਜਵਾਨ ਕਿਸੇ ਦਾ ਗੱਭਰੂ ਮਾਰਿਆ ਹੋਵੇ ਪੁੱਤਾ, ਤੇ ਦੋਸਤੋ ਦੂਸਰੇ ਵਾਰ ਇਹ ਕਹਿਣ ਕਿ ਤੁਸੀਂ ਚੁੱਪ ਹੋ ਜਾਓ, ਘਰੇ ਚੁੱਪ ਹੋ ਕੇ ਬੈਠ ਜਾਵੋ। ਬੇਸ਼ੱਕ ਅੱਜ ਦੱਸਿਆ ਜਾ ਰਿਹਾ ਕਿ ਛੇ ਜਣਿਆਂ ਤੇ ਪਰਚਾ ਦਰਜ ਕਰ ਲਿਆ, ਚਾਰ ਪੁਲਿਸ ਮੁਲਾਜ਼ਮਾਂ ਤੇ ਦੋ ਹੋਰ ਅਣਪਛਾਤਿਆਂ ਤੇ। ਹੁਣ ਇਹ ਵੀ ਪਤਾ ਵੀ ਪੁਲਿਸ ਵੀ ਅਣਪਛਾਤੀ ਕਰ ਦਿੰਦੇ ਆ, ਤਾਂ ਬਰਗਾੜੀ ਵੇਲੇ ਦੇਖੇ ਹੀ ਆ, ਪੁਲਿਸ ਅਣਪਛਾਤੀ ਹੋ ਜਾਂਦੀ ਆ। ਤੇ ਉਹੀ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਕਿ ਇੱਕ ਪੁਲਿਸ ਵੀ ਅਣਪਛਾਤੀ ਹੁੰਦੀ ਹੈ ਕਦੇ। ਅੱਜ ਉਹੀ ਗੱਦੀ ਉੱਤੇ ਬੈਠ ਕੇ ਭਗਵੰਤ ਮਾਨ ਇਹਨਾਂ ਦੀਆਂ ਜਿਹੜੀਆਂ ਡੋਰਾਂ ਨੇ ਉਹ ਖੁੱਲੀਆਂ ਛੱਡ ਦਿੱਤੀਆਂ ਨੇ, ਜਿਹੜਾ ਸਿੱਖਾਂ ਨੌਜਵਾਨਾਂ ਨੂੰ ਜਿਹੜਾ ਕਿ ਚੁਣ ਚੁਣ ਕੇ ਮਾਰਿਆ ਜਾ ਰਿਹਾ। ਇੱਕ ਟੀਚਰ ਆ ਜਿਹਨੂੰ ਸਨਮਾਨਿਤ ਖੁਦ ਪੁਲਿਸ ਕਰ ਰਹੀ ਆ ਕਿ ਤੂੰ ਬਹੁਤ ਵਧੀਆ ਜਿਹੜਾ ਕਿ ਇਹ ਨਸ਼ਿਆਂ ਦੇ ਖਿਲਾਫ ਬੋਲਦਾਗਾ, ਨਸ਼ਿਆਂ ਦੇ ਖਿਲਾਫ ਤੈਨੂੰ ਜਿਹੜਾ ਕਿ ਗੱਲ ਕਰਦਾਗਾ, ਤੇ ਉਹਨੂੰ ਸਨਮਾਨਿਤ ਕਰ ਰਹੀ ਆ। ਦੂਸਰੇ ਪਾਸੇ ਇੱਕ ਪੁੱਛੜ, ਮਾਫ ਕਰਨਾ, ਦੂਸਰੇ ਪਾਸੇ ਪੁਲਿਸ ਬੁੱਚੜ ਅਫਸਰ ਉਹਨੂੰ ਕਰੰਟ ਲਾ ਲਾ ਮਾਰ ਰਹੇ ਆ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਕਾਲੀਆਂ ਭੇਡਾਂ ਦਾ ਦੌਰ, ਕਾਲੇ ਭੇਡੂ ਇਹਦੇ ਵਿੱਚ ਬਹੁਤ ਜ਼ਿਆਦੇ ਆ, ਜਿਨ੍ਹਾਂ ਦੇ ਉੱਨੀ ਸੌ ਨੱਬੇ ਬਾਨਵੇਂ ਦਹਾਕੇ ਦਾ ਮੂੰਹ ਨੂੰ ਖੂਨ ਲੱਗਿਆਗਾ, ਉਹ ਨਹੀਂ ਹਟ ਸਕਦੇ, ਉਹ ਬੁੱਚੜਪਣਾ ਕਰਨਗੇ ਤੁਹਾਡੇ ਉੱਤੇ। ਜਾਂ ਫਿਰ ਕਿਸੇ ਚੇਲੇ ਦੇ ਸਾਧ ਦੇ ਜਿਹੜੇ ਅਫਸਰ ਨੇ, ਜਾਂ ਉਹਨਾਂ ਦੇ ਕਿਤੇ ਮੰਨ ਲਓ ਕੋਈ ਜਾਂ ਸੌਦਾ ਸਾਧ ਦੇ ਲਾ ਲਓ, ਜਾਂ ਭਨਿਆਰੇ ਵਾਲੇ ਦਾ ਲਾ ਲਓ, ਜਾਂ ਨੂਰ ਮਹਿਲ ਵਾਲੇ ਦਾ ਲਾ ਲਓ, ਇਹਦੇ ਵਿੱਚ ਬੜੇ ਉਹਨਾਂ ਦੇ ਚੇਲੇ ਆ। ਉਹ ਚੇਲੇ ਸਿੱਖਾਂ ਦੇ ਨਾਲ ਇਸ ਤਰ੍ਹਾਂ ਭਾਈ ਤੁਹਾਡੇ ਨਾਲ ਇਸ ਤਰ੍ਹਾਂ ਵਤੀਰਾ ਕਰਦੇ ਆ। ਇਹ ਵੀ ਸਿੱਖਾਂ ਨੂੰ ਸੋਚਣਾ ਪਊਗਾ ਕਿ ਉਹ ਪੁਲਿਸ ਵਾਲੇ ਹੈ ਕੌਣ ਆ, ਉਹਦਾ ਪਿਛੋਕੜ ਕੀ ਆ ਉਹਨਾਂ ਪੁਲਿਸ ਮੁਲਾਜ਼ਮਾਂ ਦਾ, ਉਹ ਕਿਹੜੇ ਪਰਿਵਾਰਾਂ ਦੇ ਵਿੱਚੋਂ ਆ, ਉਹ ਕਿਹਨੂੰ ਆਪਣਾ ਗੁਰੂ ਪੀਰ ਮੰਨਦੇ ਆ, ਉਹ ਕਿਹੜੇ ਬਾਬੇ ਦੇ ਚਰਨੀ ਢਹਿੰਦੇ ਆ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਮੈਂ ਨਹੀਂ ਕਹਿੰਦਾ ਕਿ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋਣ, ਉਹ ਮੰਨਦੇ ਹੋਣਗੇ ਜਾਂ ਤਾਂ ਕਿਸੇ ਸੌਦਾ ਸਾਧ ਨੂੰ, ਜਾਂ ਕਿਸੇ ਭਨਿਆਰਾਂ ਵਾਲੇ ਨੂੰ, ਜਾਂ ਕਿਸੇ ਨੂਰ ਮਹਿਲੀਏ ਨੂੰ, ਜਾਂ ਕਿਸੇ ਹੋਰ ਸਾਧ ਨੂੰ ਉਹਨਾਂ ਦੇ ਪੈਰੀ ਲਿਟਦੇ ਹੋਣਗੇ। ਤਾਂ ਉਹ ਭਾਈ ਤੁਹਾਡੇ ਉੱਤੇ ਕਿ ਤੁਸੀਂ ਭਾਈ ਉਹਦਾ ਵਿਰੋਧ ਕਿਉਂ ਕਰਦੇ ਆ, ਉਹ ਤੁਹਾਡੇ ਉੱਤੇ ਜਿਹੜਾ ਜ਼ੁਲਮ ਇਸ ਕਰਕੇ ਢਾਹ ਰਿਹਾ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਸਿੱਖਾਂ ਨੂੰ ਚੁਣ ਚੁਣ ਕੇ ਬੱਚਿਆਂ ਨੂੰ ਇਸ ਕਰਕੇ ਮਾਰਿਆ ਜਾ ਰਿਹਾ, ਤੁਹਾਨੂੰ ਅਹਿਸਾਸ ਕਰਾਇਆ ਜਾ ਰਿਹਾ ਕਿ ਤੁਸੀਂ ਗੁਲਾਮ ਹੋ, ਗੁਲਾਮ ਹੋ। ਪਰ ਅਸੀਂ ਗੁਲਾਮੀ ਮਹਿਸੂਸ ਨਹੀਂ ਕਰਦੇ, ਅਸੀਂ ਅਸੀਂ ਆਪਣੇ ਆਪ ਨੂੰ ਗੁਲਾਮ ਕਹਾ ਕੇ ਜਿਹੜਾ ਤੁਰੇ ਫਿਰਦੇ ਹਾਂ ਇੱਥੇ।
ਕਹਿੰਦੇ ਹੁੰਦੇ ਗੁਲਾਮਾਂ ਦੇ ਨਾਲੋਂ ਮਰਨਾ ਬੇਹੱਦ ਚੰਗਾ ਹੁੰਦਾਗਾ। ਅੱਜ ਇਹ ਗੁਲਾਮੀ ਆ ਜਿਹੜੀ ਕਿ ਹਰ ਘਰ ਦੇ ਵਿੱਚ ਵੜ ਚੁੱਕੀ ਆ। ਜੇਕਰ ਇੱਥੇ ਐਡੇ ਲੋਕ ਡਰਪੋਕ ਹੋ ਚੁੱਕੇ ਆ ਕਿ ਉਹ ਕਹਿੰਦੇ ਆ ਕਿ ਨਾ ਭਾਈ ਤੂੰ ਨਾ ਬੋਲ, ਕਿਤੇ ਤੈਨੂੰ ਨਾ ਪੁਲਿਸ ਚੱਕ ਕੇ ਮਾਰ ਦੇਵੇ। ਇਹ ਤੁਹਾਡਾ ਭੁਲੇਖਾ ਗਾ। ਜਿੱਦੇ ਮਾਰਨਾ ਤੁਸੀਂ ਬੇਸ਼ੱਕ ਅੰਦਰ ਵੜ ਜਾਵੋ, ਤੁਹਾਨੂੰ ਨਜਾਇਜ਼ ਚੱਕ ਕੇ ਮਾਰ ਦੇਣਗੇ। ਫਿਰ ਤੁਸੀਂ ਪਿੱਟਣਾ, ਫਿਰ ਤੁਸੀਂ ਰੌਲਾ ਪਾਉਣਾ ਕਿ ਸਾਡਾ ਬੱਚਾ ਮਾਰ ਦਿੱਤਾ। ਇਹ ਇੱਕ ਨਰਿੰਦਰ ਦੀਪ ਦੀ ਸਟੋਰੀ ਨਹੀਂ, ਇਹ ਬੜੀਆਂ ਇਹੋ ਜਿਹੀਆਂ ਸਟੋਰੀਆਂ ਨੇ, ਬੜੇ ਇਹੋ ਜਿਹੇ ਮਾਪੇ ਪਏ ਨੇ, ਪਰਿਵਾਰ ਪਏ ਨੇ ਜਿਨ੍ਹਾਂ ਦਾ ਘਰਾਂ ਦਾ ਘਰ ਉਜਾੜ ਦਿੱਤਾ ਇਹਨਾਂ ਜ਼ਾਲਮ ਪੁਲਿਸ ਵਾਲਿਆਂ ਨੇ। ਜਿਨ੍ਹਾਂ ਦੇ ਦੋ ਭਾਈ ਸੀ, ਪਤਾ ਨਹੀਂ ਇੱਕ ਕਿਵੇਂ ਬਚਿਆ, ਪਿਓ ਪੁੱਤ ਚੱਕ ਕੇ ਮਾਰ ਦਿੱਤੇ। ਇੱਕ ਮੈਂ ਸਟੋਰੀ ਕੀਤੀ ਸੀ, ਦੋ ਭਰਾ ਸਕੇ ਤੇ ਤੀਜਾ ਪਿਓ ਮਾਰ ਦਿੱਤਾ। ਜਾਣੀ ਕਿ ਕਿਸੇ ਦੇ ਤਿੰਨ ਭਾਈ ਸੀ, ਦੋ ਭਾਈ ਚੱਕ ਕੇ ਮਾਰ ਦਿੱਤੇ। ਇਹ ਅੱਜ ਤੋਂ ਨਹੀਂ, ਇਹ ਸ਼ੁਰੂ ਤੋਂ ਹੁੰਦਾ ਆਇਆ ਆ ਰਿਹਾ, ਉਹੀ ਦਹਾਕਾ ਫਿਰ ਮੁੜ ਦੁਹਰਾਇਆ ਜਾ ਰਿਹਾ। ਇਸ ਕਰਕੇ ਇਸ ਗੱਲਾਂ ਨੂੰ ਤੁਸੀਂ ਐਵੇਂ ਨਾ ਜਾਣਿਓ ਕਿ ਗੱਲਾਂ ਅਸੀਂ ਕੋਈ ਹਵਾ ਦੇ ਵਿੱਚ ਕਰ ਰਹੇ ਹਾਂ। ਇਹ ਦਰਦ ਆ ਇਹ ਪੰਜਾਬ ਦਾ ਅੱਜ, ਇਹ ਨੌਜਵਾਨਾਂ ਦਾ ਦਰਦ ਆ ਇਹ, ਇਹ ਸਿੱਖ ਕੌਮ ਦਾ ਦਰਦ ਆ ਇਹ। ਕਹਿੰਦੇ ਹੁੰਦੇ ਆ ਜਿਨ੍ਹਾਂ ਨੂੰ ਲੱਗੀਆਂ ਉਹ ਜਾਣਦਾ ਹੁੰਦਾਗਾ, ਦੂਜਿਆਂ ਦੇ ਭਾਜੀ ਤਾਂ ਇਹ ਤਮਾਸ਼ਾ ਹੁੰਦਾਗਾ। ਇਸ ਕਰਕੇ ਅੱਜ ਉਸ ਪਰਿਵਾਰ ਦਾ ਕੀ ਕਸੂਰ ਸੀ ਉਸ ਨਰਿੰਦਰ ਦੀਪ ਸਿੰਘ ਦਾ? ਕਸੂਰ ਤਾਂ ਦੱਸ ਦਿਓ ਜ਼ਾਲਮੋ। ਉਹ ਪਰਿਵਾਰ ਆ, ਉਹ ਬੱਚਾ ਅੱਜ ਪੰਜ ਛੇ ਸਾਲ ਦਾ, ਉਹਨੂੰ ਕੀ ਪਤਾ ਬੱਚੇ ਨੂੰ ਕਿ ਮੇਰਾ ਪਿਓ, ਮੇਰਾ ਪਿਤਾ ਕਿੱਥੇ ਗਿਆ, ਕਦੋਂ ਵਾਪਸ ਆਊਗਾ। ਉਹ ਇਹ ਉਡੀਕਦਾ ਉਡੀਕਦਾ ਵੱਡਾ ਹੋ ਜਾਣਾ, ਵੱਡੇ ਹੋਏ ਤੋਂ ਜਿਹੜੇ ਅੱਖਾਂ ਖੁੱਲਣੀਆਂ ਨੇ ਬੱਚੇ ਨੇ, ਫਿਰ ਉਹਦੇ ਉੱਤੇ ਕੀ ਬੀਤੂਗੀ। ਇਸ ਕਰਕੇ ਜਿਹੜਾ ਇਹ ਪੁਲਿਸ ਦਾ ਰਵੱਈਆ ਗਾ, ਜੇਕਰ ਇਹੀ ਰਵੱਈਆ ਰਿਹਾ ਤਾਂ ਇੱਥੋਂ ਪੰਜਾਬ ਛੱਡਣ ਨੂੰ ਲੋਕ ਤਿਆਰ ਹੋ ਜਾਣਗੇ, ਬਾਹਰਲੇ ਦੇਸ਼ਾਂ ਤੇ ਜਾ ਕੇ ਸ਼ਰਨ ਲੈਣਗੇ। ਇਹੀ ਹਾਲ ਰਿਹਾਗਾ ਤਾਂ ਇੱਥੋਂ ਮੈਂ ਕਹਿਣਾਗਾ ਪੰਜਾਬ ਵਿਹਲਾ ਹੋ ਜਾਣਾਗਾ। ਇਹ ਚਾਹੁੰਦੇ ਆ ਕਿ ਪੰਜਾਬ ਵਿਹਲਾ ਹੋਵੇ, ਇਹ ਚਾਹੁੰਦੇ ਆ ਕਿ ਅਸੀਂ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰੀਏ, ਇਹ ਚਾਹੁੰਦੇ ਆ ਲੋਕਾਂ ਦੀਆਂ ਕੋਠੀਆਂ ਘਰਾਂ ਤੇ ਕਬਜ਼ਾ ਕਰੀਏ, ਇਹ ਚਾਹੁੰਦੇ ਆ ਕਿ ਇੱਥੋਂ ਪੰਜਾਬ ਉੱਜੜੇ, ਇਹ ਚਾਹੁੰਦੇ ਆ ਕਿ ਸਾਨੂੰ ਰਾਜ ਭਾਗ ਇਸ ਤਰ੍ਹਾਂ ਮਿਲਦਾ ਰਹੇ, ਇੱਥੇ ਭਈਆਂ ਦਾ ਰਾਜ ਕਰਾਉਣਾ ਇਹਨਾਂ ਨੇ। ਤੁਸੀਂ ਦੇਖ ਲਿਓ ਆਉਣ ਵਾਲੇ ਟਾਈਮ ਦੇ ਵਿੱਚ। ਅਗਲੀ ਸਟੋਰੀ ਕਿਸੇ ਹੋਰ ਇਸ ਦੇ ਜਿਹੜਾ ਕਿ ਪਤਾ ਨਹੀਂ ਕਿਹਦੇ ਪਿਓ ਦੇ ਨਾਲ, ਮਾਂ ਦੇ ਨਾਲ, ਭੈਣ ਦੇ ਨਾਲ, ਭਾਈ ਦੇ ਨਾਲ ਬੀਤੀ ਹੋਣੀ ਆ, ਉਹ ਵੀ ਜਲਦੀ ਲੈ ਕੇ ਆਵਾਂਗੇ। ਕਿਉਂਕਿ ਇੱਥੇ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਇੱਕ ਨਹੀਂ, ਇੱਥੇ ਅਨੇਕਾਂ ਨਹੀਂ, ਇੱਥੇ ਸੈਂਕੜੇ, ਇੱਥੇ ਲੱਖਾਂ ਦੀ ਤਾਦਾਦ ਵਿੱਚ ਇਹੋ ਜਿਹੀਆਂ ਸਟੋਰੀਆਂ ਦੇ ਨਾਲ ਪੰਜਾਬ ਭਰਿਆ ਪਿਆ, ਜਿਨ੍ਹਾਂ ਨੂੰ ਕਿ ਚੁਣ ਚੁਣ ਕੇ ਮਾਰਿਆ ਗਿਆ। ਉਦ ਤੱਕ ਦਿਓ ਮੈਨੂੰ ਇਜਾਜ਼ਤ। ਤੁਸੀਂ ਵੇਖਦੇ ਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।